ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾ ਪੰਚ ਰਾਸੀ ਤਾਂ ਤੀਰਥ ਵਾਸੀ। ਘੁੰਗਰੂ ਵਾਜੈ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੈ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹੁ ਵਿਚਾਰੀ, ਆਪ ਮਰੈ ਅਵਰਾ ਨਹਿ ਮਾਰੀ। ਇਕ ਤੂ ਹੋਰ ਵੇਸ ਬਹੁ ਤੇਰੇ, nank ਜਾਣੈ ਚੋਜ ਨਾ ਤੇਰੇ। ਸਾਧ ਸੰਗਤ ਜੀ, ਦਾਸ ਵੱਲੋਂ ਆਪ ਸਭ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, waheguru ji ki Fateh. ਪਹਿਲਾਂ ਦਾਸ ਆਪ ਜੀ ਤੋਂ ਪਿਛਲੀ video ਵਿੱਚ ਹੋਈ ਇੱਕ ਗਲਤੀ ਦੀ ਮੁਆਫੀ ਮੰਗਣਾ ਚਾਹੁੰਦਾ ਹੈ, ਜਿਸ ਵਿੱਚ ਆਪਾਂ ਨੇ ਮਹਾਰਾਜ ਜੀ ਦੀ ਜਨਮ ਮਿਤੀ ਦੱਸੀ ਸੀ ਕਾਰਤਿਕ ਦੇ ਮਹੀਨੇ ਵਿੱਚ। ਉਹ ਮੇਰੇ ਤੋਂ ਸੰਨ ਥੋੜ੍ਹਾ ਜਿਹਾ ਗਲਤ ਬੋਲਿਆ ਗਿਆ। ਜਦੋਂ ਮਹਾਰਾਜ ਜੀ ਦਾ ਜਨਮ ਹੁੰਦਾ ਹੈ, ਮਹਾਰਾਜ ਜੀ ਦਾ ਜਨਮ ਜਿਹੜਾ ਹੁੰਦਾ ਹੈ ਉਹ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਹੁੰਦਾ ਹੈ ਅਤੇ ਪੰਦਰਾਂ ਸੌ ਛੱਬੀਵੀਂ ਸ਼ਤਾਬਦੀ, ਮਤਲਬ ਪੰਦਰਾਂ ਸੌ ਛੱਬੀ ਸਦੀ ਵਿੱਚ। ਚੌਦਾਂ ਸੌ ਉਣਹੱਤਰ ਈਸਵੀ ਨੂੰ ਮਹਾਰਾਜ ਜੀ ਦਾ ਜਨਮ ਹੁੰਦਾ ਹੈ, ਚੌਦਾਂ ਸੌ ਉਣਹੱਤਰ ਸੰਨ ਨੂੰ, ਅਤੇ ਜਿਹੜੀ ਪੰਦਰਾਂ ਸੌ ਛੱਬੀ ਸ਼ਤਾਬਦੀ ਹੈ ਉਹ ਚੱਲ ਰਹੀ ਹੁੰਦੀ ਹੈ, ਮਤਲਬ ਪੰਦਰਵੀਂ ਸਦੀ ਉਸ ਸਮੇਂ ਚੱਲ ਰਹੀ ਹੁੰਦੀ ਹੈ। ਇਸ ਲਈ ਦਾਸ ਮਾਫੀ ਮੰਗਦਾ ਹੈ। ਮਹਾਰਾਜ ਜੀ ਨੇ ਸੰਨ ਵੀ ਪੰਦਰਾਂ ਸੌ ਉਣਹੱਤਰ ਦੱਸ ਦਿੱਤਾ, ਉਹ ਪੰਦਰਾਂ ਸੌ ਉਣਹੱਤਰ ਸੰਨ ਨਹੀਂ ਹੈਗਾ, ਸੰਨ ਹੈਗਾ ਚੌਦਾਂ ਸੌ ਉਣਹੱਤਰ। ਸੋ ਆਓ ਅੱਜ ਆਪਾਂ ਇਸ video ਦਾ ਦੂਸਰਾ ਪਾਰਟ ਪੱਟੀ ਪਾਂਦਾ ਪੰਡਤ ਬ੍ਰਿਜਨਾਥ, ਫਿਰ ਆਪਾਂ ਮੂਲਾ ਕੁਤਬਦੀਨ ਬਾਰੇ ਪੜਾਂਗੇ, ਜੋ ਮਹਾਰਾਜ ਜੀ ਦੇ ਤਿੰਨ ਗੁਰਦੇਵ ਹੋਏ ਹਨ। ਆਓ ਬਹੁਤਾ ਸਮਾਂ ਨਾ ਲਾਉਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਪ੍ਰਸੰਗ। ਪਿਛਲੀ ਵਾਰ ਆਪ ਜੀ ਨੇ ਦਾਈ ਦੌਲਤਾਂ ਅਤੇ ਮਹਾਰਾਜ ਜੀ ਦੇ ਪ੍ਰਕਾਸ਼ ਹੋਣ ਦਾ ਪ੍ਰਸੰਗ ਸੁਣਿਆ ਸੀ। ਅੱਜ ਮਹਾਰਾਜ ਜੀ ਦੇ ਵਿੱਦਿਆ ਦਾ ਪ੍ਰਸੰਗ ਸੁਣੋ।
ਜਬ ਬਾਬਾ ਬਰਸਾਂ ਸੱਤਾਂ ਕਾ ਹੋਇਆ, ਤਬ ਕਾਲੂ ਕਹਿਆ nank ਤੂੰ ਪੜ੍ਹ। ਜਬ ਮਹਾਰਾਜ ਸੱਤ ਬਰਸਾਂ ਦੇ ਹੋਏ, ਤਬ ਮਹਿਤਾ ਕਾਲੂ ਜੀ ਨੇ ਕਹਿਆ, ਹੇ nank ਤੂੰ ਪੜ੍ਹ, ਤੂੰ ਪੜ੍ਹਾਈ ਕਰ। ਤਬ ਗੁਰੂ nank ਕਉ ਪਾਂਧੇ ਪਾਸ ਲੈ ਗਿਆ। ਕਾਲੂ ਕਹਿਆ ਪਾਂਧੇ ਇਸ ਨੂੰ ਪੜ੍ਹਾਏ। ਤਬ ਮਹਾਰਾਜ ਨੂੰ ਮਹਿਤਾ ਕਾਲੂ ਜੀ ਪਾਂਧੇ ਕੋਲ ਰਹਿ ਗਏ। ਪੰਡਿਤ ਪਾਂਧੇ ਕੋਲ, ਉਸ ਨੂੰ ਕਹਿੰਦੇ ਇਸ ਨੂੰ ਪੜ੍ਹਾਓ। ਤਬ ਪਾਂਧੇ ਪੱਟੀ ਲਿਖ ਕੇ ਦਿੱਤੀ। ਤਬ ਪਾਂਧੇ ਨੇ ਪੱਟੀ ਲਿਖ ਕੇ ਦਿੱਤੀ, ਪੈਂਤੀ ਅੱਖਰਾਂ ਦੀ ਮੁਹਾਰਨੀ। ਤਬ ਗੁਰੂ nank ਲੱਗਾ ਪੜ੍ਹਨ। ਤਬ ਮਹਾਰਾਜ ਜੀ ਪੜ੍ਹਨ ਲੱਗੇ। ਰਾਗ ਆਸਾ ਵਿੱਚ ਮਹਾਰਾਜ ਨੇ ਪੱਟੀ ਉਚਾਰੀ, ਮਹੱਲਾ ਪਹਿਲਾ। ਆਪਾਂ ਇਸ ਦਾ ਪਹਿਲੀ ਆਪਾਂ ਜਿਹੜੀ ਪੌੜੀ ਹੈ ਉਹ ਪੜ੍ਹ ਦਿੰਦੇ ਹਾਂ। ਪੱਟੀ ਬਹੁਤ ਲੰਬੀ ਹੈ, ਇਸ ਕਰਕੇ video ਜ਼ਿਆਦਾ ਲੰਬੀ ਹੋ ਜਾਏਗੀ। ਆਪ ਜੀ ਆਈ ਗੁਰਬਾਣੀ 'ਤੇ ਸਰਚ ਕਰਕੇ ਸਾਰੀ ਪੱਟੀ ਪੜ੍ਹ ਸਕਦੇ ਹੋ ਜੀ। ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਸੈ ਸੋਇ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵਹਿ ਬੀਰ ਤਉ ਪੜਿਆ। ਅੱਗੇ ਰਹਾਉ ਠਹਿਰਾਓ ਹੈ ਜੀ। ਇਹ ਪਹਿਲੀ ਜਿਹੜੀ ਆਪਾਂ ਨੇ ਪੌੜੀ ਪੜ੍ਹ ਦਿੱਤੀ ਹੈ, ਤੁਸੀਂ ਇਹ ਅੱਗੇ ਜਾ ਕੇ ਸਰਚ ਕਰ ਸਕਦੇ ਹੋ ਆਈ ਗੁਰਬਾਣੀ 'ਤੇ, ਉੱਥੋਂ ਤੁਸੀਂ ਇਹ ਸਾਰੀ ਪੰਕਤੀ ਜਿਹੜੀ ਸਾਰੀ ਪੱਟੀ ਹੈ ਪੜ੍ਹ ਸਕਦੇ ਹੋ। ਅੱਗੇ ਬਹੁਤ ਇਹ ਆਪਣਾ ਗੰਗੈ ਗਿਆਨ ਬੁਝੈ ਜੇ ਕੋਈ, ਪੜ੍ਹਿਆ ਪੰਡਿਤ ਸੋਈ। ਇਹ ਸਾਰੀ ਆਪਣੀ ਪੱਟੀ ਹੈ ਜੋ ਆਏ ਹੈ ਅੱਗੇ, ਆਪ ਜੀ ਪੜ੍ਹ ਸਕਦੇ ਹੋ ਆਈ ਗੁਰਬਾਣੀ 'ਤੇ ਜਾ ਕੇ। ਆਓ ਅੱਗੇ ਵੱਧਦੇ ਹਾਂ। ਤਬ ਗੁਰੂ nank ਜੀ ਇੱਕ ਦਿਨ ਪੜ੍ਹਿਆ। ਇਹ ਪੱਟੀ ਲਿਖਣ ਤੋਂ ਬਾਅਦ ਪੰਡਿਤ ਬੜਾ ਹੈਰਾਨ ਹੋਇਆ, ਬਹੁਤ ਹੈਰਾਨ ਹੁੰਦਾ ਹੈ ਵੀ ਇੱਕ ਛੋਟਾ ਬੱਚਾ ਹੈ, ਐਨੀ ਸੋਹਣੀ ਗੁਰਬਾਣੀ ਕਿਵੇਂ ਉਚਾਰ ਦਿੱਤੀ। ਤਬ ਅਗਲੇ ਦਿਨ ਮਹਾਰਾਜ ਜੀ ਪੜ੍ਹਨ ਵਾਸਤੇ ਵਿਦਿਆਸ਼ਾਲੇ ਵਿੱਚ ਗਏ, ਪਾਠਸ਼ਾਲਾ ਵਿੱਚ ਗਏ। ਤਬ ਗੁਰੂ nank ਜੀ ਇੱਕ ਦਿਨ ਪੜ੍ਹਿਆ, ਅਗਲੇ ਦਿਨ ਚੁੱਪ ਕਰ ਰਹਿਆ। ਮਹਾਰਾਜ ਜੀ ਇੱਕ ਦਿਨ ਪੜ੍ਹੇ, ਇੱਕ ਦਿਨ ਪੱਟੀ ਉਚਾਰੀ, ਉਸ ਤੋਂ ਅਗਲੇ ਦਿਨ ਚੁੱਪ ਕਰਕੇ ਬੈਠੇ ਰਹੇ। ਪਾਂਧੇ ਪੁੱਛਿਆ, ਪਾਂਧੇ ਨੇ ਪੁੱਛਿਆ, nank ਤੂੰ ਪੜ੍ਹਦਾ ਕਿਉਂ ਨਹੀਂ? ਤਬ ਪਾਂਧੇ ਨੇ ਪੁੱਛਿਆ ਮਹਾਰਾਜ ਨੂੰ, nank ਜੀ ਤੁਸੀਂ ਪੜ੍ਹਦੇ ਕਿਉਂ ਨਹੀਂ? ਤਬ ਗੁਰੂ nank ਕਹਿਆ, ਪਾਂਧਾ ਤੂੰ ਕੁਛ ਪੜ੍ਹਿਆ ਹੈ ਜੋ ਮੁਝੇ ਪੜ੍ਹਾਉਂਦਾ ਹੈ? ਵੀ ਤੂੰ ਕੁਛ ਪੜ੍ਹਿਆ ਹੈ ਜੋ ਮੈਨੂੰ ਪੜ੍ਹਾਉਂਦਾ ਹੈ ਤੂੰ? ਤਾਂ ਪਾਂਧੇ ਕਹਿਆ, ਮੈਂ ਸਭ ਕੁਛ ਪੜ੍ਹਿਆ ਹਾਂ। ਪਾਂਧੇ ਨੇ ਕਿਹਾ, ਮੈਂ ਸਾਰਾ ਕੁਛ ਪੜ੍ਹਿਆ ਹੈ।
ਵੇਦ ਸ਼ਾਸਤਰ ਪੜ੍ਹਿਆ ਹੈ, ਜਮ੍ਹਾਂ ਖਰਚ ਮੈਥ ਪੜ੍ਹਿਆ ਹੈ, ਰੋਜ਼ਨਾਵਾ, ਖਾਤਾ, ਲੇਖਾ, ਮੈਂ ਸਭ ਕੁਛ ਪੜ੍ਹਿਆ ਹਾਂ। ਤਬ ਬਾਬੇ ਕਹਿਆ, ਪਾਂਧੇ, ਇਹ ਜਿਹੜਾ ਪੜ੍ਹਨਾ ਹੈ ਇਹ ਬਾਅਦ ਬਾਅਦ ਵਿੱਚ ਹੈ, ਜੋ ਇਹ ਸਾਰਾ ਪੜ੍ਹਨਾ ਹੈ ਇਹ ਸਾਰਾ ਬਾਅਦ ਵਿੱਚ ਹੈ। ਤਬ ਗੁਰੂ ਨਾਨਕ ਇਹ ਸ਼ਬਦ ਉਠਾਇਆ। ਸ੍ਰੀ ਰਾਗ ਦਾ ਸ਼ਬਦ ਹੈ ਜੀ, ਇਹ ਵੀ ਤੁਸੀਂ ਸਰਚ ਕਰ ਸਕਦੇ ਹੋ। ਸ੍ਰੀ ਰਾਗ ਵਿੱਚ ਮਹੱਲਾ ਪਹਿਲਾ, ਸ੍ਰੀ ਰਾਗ ਮਹੱਲਾ ਪਹਿਲਾ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਾਲਾਹ, ਲਿਖ ਅੰਤ ਨਾ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿਥੈ ਲੇਖਾ ਮੰਗੀਐ ਤਿਥੈ ਹੋਏ ਸੱਚਾ ਨੀਸਾਣ। ਇਹ Guru granth sahib ਜੀ ਦੇ ਅੰਗ ਸੋਲਾਂ ਵਿੱਚ ਇਹ ਪਹਿਲੇ ਪੰਨੇ ਹਨ ਮਹਾਰਾਜ ਜੀ ਦੇ, ਜਦੋਂ ਮਹਾਰਾਜ ਜੀ ਦਾ ਗੁਰਬਾਣੀ ਸ਼ੁਰੂ ਹੁੰਦੀ ਹੈ ਜਿੱਥੋਂ, ਇਹ ਉਹ ਸ੍ਰੀ ਰਾਗ ਹੈ ਜੋ ਪਹਿਲਾ ਰਾਗ ਹੈ ਮਹਾਰਾਜ ਵਿੱਚ ਜੋ ਦਰਜ ਹੈ। ਤਬ ਗੁਰੂ ਨਾਨਕ ਕਹਿਆ, ਹੇ ਪੰਡਿਤ, ਹੇ ਪਾਂਧੇ, ਹੋਰ ਜਿਤਨਾ ਪੜ੍ਹਨਾ ਸੁਣਿਆ ਬਾਅਦ ਵਿੱਚ ਹੈ, ਜਿੰਨਾ ਪੜ੍ਹਨਾ ਸੁਣਨਾ ਹੈ ਉਹ ਬਾਅਦ ਵਿੱਚ ਹੈ, ਬਿਨਾਂ ਪਰਮੇਸ਼ਰ ਦੇ ਨਾਮ ਤੋਂ ਸਾਰਾ ਕੁਛ ਹੀ ਬਾਅਦ ਵਿੱਚ ਹੈ। ਤਬ ਪਾਂਧੇ ਕਹਿਆ, ਨਾਨਕ ਹੋਰ ਪੜ੍ਹਿਆ ਮੇਰੇ ਤਾਈਂ ਬਤਾ। ਨਾਨਕ, ਹੋਰ ਕਿਵੇਂ ਪੜ੍ਹਨਾ ਹੈ ਤੂੰ ਮੈਨੂੰ ਦੱਸ। ਜਿਤ ਪੜ੍ਹਿਆ ਛੁੱਟੀ ਦਾ ਹੈ, ਜਿਹਨੂੰ ਪੜ੍ਹ ਕੇ ਜਮ੍ਹਾਂ ਤੋਂ ਮੁਕਤ ਹੋ ਜਾਈਦਾ ਹੈ। ਤਬ ਨਾਨਕ ਕਹਿਆ, ਸੁਣ ਹੇ ਸੁਆਮੀ, ਇਹੋ ਜੋ ਸੰਸਾਰ ਕਾ ਪੜ੍ਹਿਆ ਹੈ ਇੰਜ ਹੈ ਜੋ ਮਸ ਦੀਵੇ ਕੀ ਅਰ ਕਾਗਦ ਕੀ, ਸਣੀ ਕਾ ਅਰ ਕਲਮ ਕਾ, ਕਾਨੇ ਕੀ ਅਰ ਮਨ ਲੇਖਣਹਾਰ ਅਰ ਲਿਖਿਆ ਸੋ ਕਿਆ ਲਿਖਿਆ। ਜਿਹੜੀ ਆਪਾਂ ਕਲਮ ਲੈਂਦੇ ਹਾਂ ਲੱਕੜ ਦੀ, ਕਾਗਜ਼ ਆਪਾਂ ਲੈਂਦੇ ਹਾਂ ਜੋ ਦਰਖਤ ਤੋਂ ਬਣਿਆ ਹੋਇਆ ਹੈ, ਇਹ ਜੋ ਲਿਖਣਾ ਹੈ ਇਹ ਕੀ ਲਿਖਣਾ ਹੈ? ਮਾਇਆ ਕਾ ਜੰਜਾਲ ਲਿਖਿਆ, ਇਹ ਸਾਰਾ ਮਾਇਆ ਦਾ ਜੰਜਾਲ ਹੈ। ਜਿਤ ਲਿਖਿਆ ਸਭ ਵਿਕਾਰ ਹੋਵਣ, ਜਿਤ ਜਿਹੜੇ ਜਿਸ ਲਿਖੇ ਤੋਂ ਵਿਕਾਰ ਮਨ ਅੰਦਰ ਚੱਲਣ, ਉਹ ਜੇ ਲਿਖਣ ਸਭ ਸੱਚ ਕਾ ਹੈ। ਜੋ ਲਿਖਿਆ ਹੈ ਸੱਚ ਲਿਖ, ਸੱਚ ਕਾ ਹੀ ਲਿਖਣਾ ਹੈ। ਐਸਾ ਹੈ ਜੋ ਮਾਇਆ ਕੋ ਜੋ ਮਾਇਆ ਕਾ ਮੋਹ ਜਾਲ ਕਰ ਮਸ ਕਰੀਐ, ਅਰ ਤਪੱਸਿਆ ਕਾਗਦ ਕਰੀਐ। ਜਿਹੜਾ ਮਾਇਆ ਦਾ ਜਾਲ ਹੈ ਉਸਨੂੰ ਕਸ ਮਸ ਉਸਨੂੰ ਪਰਾਂ ਹਟਾ ਕੇ, ਔਰ ਜਿਹੜੀ ਕਾਗਦ ਹੈ ਉਹ ਤਪੱਸਿਆ ਦਾ ਲਈਏ। ਅਰ ਜੋ ਕਛ ਇੱਛਿਆ ਅੰਤ ਕਛ ਭਾਉ ਹੈ ਤਿਸ ਕੀ ਕਲਮ ਕਰੀਏ। ਜਿਹੜਾ ਭੈ ਹੈ ਉਸ ਦੀ ਕਲਮ ਕਰ।
ਅਰ ਜੋ ਕਛ ਇਛਿਆ ਅੰਤ ਕਛ ਭਾਉ ਹੈ। ਉਸਦੀ ਕਲਮ ਕਰ। ਅਰ ਚਿੱਤ ਲੇਖਣਹਾਰ ਕਹੋ ਅਰ ਲਿਖੀਐ। ਜਿਹੜਾ ਚਿੱਤ ਹੈ ਉਹਨੂੰ ਲਿਖਾਰੀ ਬਣਾ। ਸੋ ਕਿਆ ਲਿਖੀਐ, ਐਸਾ ਕੀ ਲਿਖਣਾ ਹੈ? ਪਰਮੇਸ਼ਰ ਕਾ ਨਾਮ ਲਿਖੀਐ, ਪਰਮੇਸ਼ਰ ਦਾ ਨਾਮ ਲਿਖੋ, ਪਰਮੇਸ਼ਰ ਦਾ ਨਾਮ ਜਪੋ। ਸਲਾਹ ਲਿਖੀਐ, ਪਰਮੇਸ਼ਰ ਨੂੰ ਸਾਲਾਹ ਲਿਖੋ। ਪਰਮੇਸ਼ਰ ਇੱਕ ਹੈ ਉਹ ਲਿਖੋ। ਪਰਮੇਸ਼ਰ ਸਭ ਦਾ ਦਾਤਾ ਹੈ ਲਿਖੋ। ਪਰਮੇਸ਼ਰ ਸਭ ਤੋਂ ਵੱਡਾ ਹੈ ਲਿਖੋ। ਪਰਮੇਸ਼ਰ ਸਭ ਨੂੰ ਰੋਜੀ ਦਿੰਦਾ ਹੈ ਲਿਖੋ। ਜਿਤ ਲਿਖੇ ਸਭ ਵਿਕਾਰ ਮਿਟ ਜਾਹੇ, ਜਿਸ ਦੇ ਲਿਖੇ ਤੋਂ ਸਾਰੇ ਵਿਕਾਰ ਅੰਦਰੋਂ ਨਿਕਲ ਜਾਂਦੇ ਹਨ। ਬੇਅੰਤ ਸੋਭਾ ਲਿਖੋ, ਮਹਾਰਾਜ ਦੀ ਬੇਅੰਤ ਸੋਭਾ ਲਿਖੋ। ਜੈਤ ਲਿਖੇ ਤਨ ਸੂਈ ਸੁਖੀ ਹੋਵੈ। ਜੈਤ ਲਿਖੇ ਤਨ ਸੁਖੀ, ਜਿਸ ਲਿਖੇ ਤੋਂ ਤਨ ਸੁਖੀ ਹੁੰਦਾ ਹੈ, ਅੰਦਰੋਂ ਵਿਕਾਰ ਨਿਕਲ ਜਾਂਦੇ ਹਨ। ਤਿਸ ਕਾ ਅੰਤ ਪਾਰਾਵਾਰ ਕਿਛ ਪਾਇਆ ਨਹੀਂ ਜਾਤਾ। ਪਰਮੇਸ਼ਰ ਦਾ ਅੰਤ ਜਿਸ ਲਿਖੇ ਤੋਂ ਪਾਰਾਵਾਰ ਪਾਇਆ ਨਹੀਂ ਜਾਂਦਾ। ਸੋ ਅੱਗੇ ਵਧੀਏ। ਹੇ ਪੰਡਿਤ, ਜੇ ਇਹ ਲਿਖਿਆ ਪੜ੍ਹਿਆ ਹੈ ਤਾਂ ਪੜ੍ਹ ਅਰ ਮੁਝ ਕੋ ਪੜ੍ਹਾ। ਜੇ ਤੂੰ ਪਰਮਾਤਮਾ ਦਾ ਨਾਮ ਪੜ੍ਹਿਆ ਹੈ ਤੇ ਤੂੰ ਪੜ੍ਹ ਅਤੇ ਮੈਨੂੰ ਪੜ੍ਹਾ, ਨਹੀਂ ਤਾਂ ਨਾ ਪੜ੍ਹਾ। ਸੁਣ ਹੇ ਪੰਡਿਤਾ, ਜੇਹਾ ਇਹ ਤੇਰਾ ਜੀਉ ਜਾਵੇਗਾ, ਤਹਾਂ ਤੇਰੇ ਹੱਥ ਇਹ ਪੜ੍ਹਨਾ ਨਿਸ਼ਾਨ ਹੋਵੇਗਾ, ਤੇਰੇ ਨਜ਼ੀਕ ਜਮ ਕਾਲ ਨਾ ਆਵੇਗਾ। ਜਿੱਥੇ ਜਿੱਥੇ ਪਰਮੇਸ਼ਰ ਦਾ ਨਾਮ ਤੂੰ ਲਏਗਾ, ਪਰਮੇਸ਼ਰ ਦਾ ਨਾਮ ਪੜ੍ਹੇਗਾ, ਉੱਥੇ ਉੱਥੇ ਕਾਲ ਜਮ ਵੀ ਤੇਰਾ ਕੁਛ ਨਹੀਂ ਵਿਗਾੜ ਸਕਦੇ। ਉੱਥੇ ਉੱਥੇ ਨਾਮ ਤੇਰੇ ਨਜ਼ਦੀਕ ਜਾਵੇਗਾ ਅਤੇ ਤੈਨੂੰ ਹਰ ਮੁਸੀਬਤ ਤੋਂ ਛੁਡਾਵੇਗਾ ਇਹ ਨਾਮ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਮਾਤਾ ਪਿਤਾ ਵੀ ਸਾਥ ਛੱਡ ਜਾਂਦੇ ਹਨ, ਮਾਤਾ ਪਿਤਾ ਵੀ ਨਹੀਂ ਜਾਂਦੇ, ਉੱਥੇ ਨਾਮ ਤੇਰੇ ਨਾਲ ਜਾਏਗਾ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੈ ਚਲੈ। ਤਬ ਉਨ ਪੰਡਿਤ ਕਹਿਆ, ਏ ਨਾਨਕ, ਇਹ ਬਾਤਾਂ ਤੈਂ ਕਿਸ ਤੇ ਪਾਈਆਂ ਹਨ? ਹੇ ਸ੍ਰੀ ਗੁਰੂ ਨਾਨਕ ਦੇਵ ਜੀ, ਇਹ ਜੋ ਗੱਲਾਂ ਹਨ ਤੁਹਾਨੇ ਕਿਸ ਤੋਂ ਕਰ ਲਈਆਂ ਹਨ, ਕਿਸ ਤੋਂ ਸਿੱਖੀਆਂ ਹਨ? ਪਰ ਸੁਣ ਹੇ ਨਾਨਕ, ਇਹੋ ਜੋ ਪਰਮੇਸ਼ਰ ਕਾ ਨਾਮ ਲੇਤੇ ਹੈਂ, ਤਿਨ ਕੋ ਕਵਨ ਫਲ ਲਗਤੇ ਹੈਂ। ਤਬ ਗੁਰੂ ਨਾਨਕ ਦੀ ਦੂਜੀ ਪੌੜੀ ਉਚਾਰਦੇ ਹਨ। ਪਾਂਧੇ ਪੁੱਛਿਆ, ਜਿਹੜੇ ਪਰਮੇਸ਼ਰ ਦਾ ਨਾਮ ਲੈਂਦੇ ਹਨ ਉਹਨਾਂ ਨੂੰ ਕੀ ਮਿਲਦਾ ਹੈ? ਮਹਾਰਾਜ ਜੀ ਇਹ ਉਚਾਰਦੇ ਹਨ, ਜਿਥੈ ਮਿਲਹਿ ਵਡਿਆਈਆ, ਸਦਾ ਖੁਸ਼ੀਆਂ ਸਦ ਚਾਉ, ਤਿਨ ਮੁਖ ਟੀਕੇ ਨਿਕਲਹਿ, ਜਿਨ ਮਨ ਸੱਚਾ ਨਾਉ, ਕਰਮ ਮਿਲੈ ਤਾਂ ਪਾਈਐ, ਨਾਹੀ ਗਲੀ ਵਾਉ।
ਤਬ ਗੁਰੂ ਬਾਬੇ ਨਾਨਕ ਕਹਿਆ, ਸੁਣ ਹੇ ਪੰਡਤਾ, ਜਹਾਂ ਇਹੋ ਤੇਰਾ ਜੀਉ ਜਾਵੇਗਾ ਤਾਂ ਇਸ ਪਰਮੇਸ਼ਰ ਸਿਮਰਨ ਕਾ ਇਹੋ ਪੁੰਨ ਹੋਵੇਗਾ। ਜਦੋਂ ਤੂੰ ਜਿੱਥੇ ਜਿੱਥੇ ਤੇਰਾ ਜੀਅ ਜਾਵੇਗਾ, ਜੇ ਪਰਮੇਸ਼ਰ ਦਾ ਨਾਮ ਜਪਿਆ ਹੋਵੇਗਾ, ਇਸ ਦਾ ਇਹ ਪੁੰਨ ਹੋਵੇਗਾ ਜੋ ਸਦਾ ਸਦਾ ਖੁਸ਼ੀਆਂ, ਨਿਤ ਨਿਤ ਆਨੰਦ, ਮਹਾ ਮੰਗਲ ਨਿਧਾਨ ਪ੍ਰਾਪਤ ਹੋਵੇਂਗੇ। ਖੁਸ਼ੀਆਂ ਪ੍ਰਾਪਤ ਹੋਣਗੀਆਂ, ਮੰਗਲ ਨਿਧਾਨ ਆਨੰਦ ਪ੍ਰਾਪਤ ਹੋਵੇਗਾ। ਪਰ ਜਿਨ੍ਹਾਂ ਮਨ ਬਚ ਕਰਮ ਕਰਕੇ ਸਿਮਰਿਆ ਹੈ ਅਰ ਉਪਾਏ ਕਰ ਕਰ ਗੱਲੀ ਪਰਮੇਸ਼ਰ ਲਿਆ ਨਹੀਂ ਜਾਤਾ, ਤਬ ਉਹ ਪੰਡਿਤ ਹੈਰਾਨ ਹੋਇ ਰਹਿਆ। ਜੇ ਪਰਮੇਸ਼ਰ ਦਾ ਨਾਮ ਨਹੀਂ ਲਿਆ ਜਾਂਦਾ ਤਾਂ ਜਮ ਦੇ ਡੰਡੇ ਪੈਣਗੇ, ਜਮ ਬੁਰਾ ਕੁੱਟ ਕੇ ਕੁੱਟਦਾ ਮਾਰਦਾ ਨਰਕਾਂ ਤੱਕ ਲੈ ਕੇ ਜਾਏਗਾ। ਤਬ ਉਹ ਪੰਡਿਤ ਹੈਰਾਨ ਹੋ ਗਿਆ। ਫਿਰ ਉਨ ਪੰਡਿਤ ਕਹਿਆ, ਏ ਨਾਨਕ, ਇਹੋ ਜੋ ਪਰਮੇਸ਼ਰ ਕਾ ਨਾਮ ਲੇਤੇ ਹੈਂ ਤਿਨ ਕੋ ਤਾ ਕੋਈ ਨਹੀਂ ਜਾਣਤਾ, ਉਨਕੋ ਤਾਂ ਰੋਟੀਆਂ ਵੀ ਨਹੀਂ ਜੁੜਤੀਆਂ। ਜਿਹੜੇ ਪਰਮੇਸ਼ਰ ਦਾ ਨਾਮ ਲੈਂਦੇ ਹਨ, ਉਹਨਾਂ ਨੂੰ ਤਾਂ ਕੋਈ ਵੀ ਨਹੀਂ ਜਾਣਦਾ, ਉਹ ਤਾਂ ਰੋਟੀ ਤੋਂ ਵੀ ਤੰਗ ਹਨ। ਔਰ ਇੱਕ ਜੋ ਪਾਤਸ਼ਾਹੀ ਕਰਦੇ ਹਨ, ਬੁਰਾਈਆਂ ਕਰਦੇ ਹਨ, ਨਿੰਦਿਆ ਚੁਗਲੀ ਦਵੈਸ ਭਾਵਨਾ ਕਰਦੇ ਹਨ, ਪਰਮੇਸ਼ਰ ਨੂੰ ਨਹੀਂ ਸਿਮਰਦੇ, ਉਹ ਦੇਖੋ ਉਹ ਪਾਤਸ਼ਾਹੀਆਂ ਮਾਣ ਰਹੇ ਹਨ, ਨਾ ਉਹ ਪਰਮੇਸ਼ਰ ਤੋਂ ਡਰਦੇ ਹਨ। ਤਬ ਫਿਰ ਗੁਰੂ ਨਾਨਕ ਦੀ ਤੀਜੀ ਪੌੜੀ ਉਚਾਰੀ। ਗੁਰੂ ਨਾਨਕ ਮਹਾਰਾਜ ਜੀ ਨੇ ਤੀਜੀ ਪੌੜੀ ਉਚਾਰੀ। ਇਕ ਆਵਹਿ ਇਕ ਜਾਹੇ ਉਠ ਰਖੀਐ ਨਾਭ ਸਲਾਰ, ਇਕ ਉਪਾਏ ਮੰਗਤੇ ਇਕਨਾ ਵੱਡੇ ਦਰਬਾਰ, ਅੱਗੈ ਗਿਆ ਜਾਣੀਐ ਵਿਣ ਨਾਵੈ ਵੇਕਾਰ। ਜਿਹੜੇ ਪਾਤਸ਼ਾਹੀਆਂ ਮਾਣਦੇ ਹਨ, ਪਰਮੇਸ਼ਰ ਨੂੰ ਜਿਹੜੇ ਸਿਮਰਦੇ ਨਹੀਂ, ਬੁਰਾਈਆਂ ਕਰਦੇ ਹਨ, ਉਰੇ ਕਿੰਨਾ ਕੁ ਸੁੱਖ ਪਾ ਲੈਣਗੇ? ਉਰੇ ਵੀ ਨਰਕ ਭੋਗਣਗੇ ਅਤੇ ਅੱਗੇ ਜਾ ਕੇ ਵੀ ਨਰਕ ਭੋਗਣਗੇ। ਜਿਹੜੀਆਂ ਪਾਤਸ਼ਾਹੀਆਂ ਹਨ, ਹਰ ਕੇ ਨਾਮ ਬਿਨ ਬਿਲਕੁਲ ਬੇਕਾਰ ਹਨ। ਜੋ ਵੀ ਸੁੱਖ ਭੋਗਣਾ ਹੈ, ਸਭ ਬੇਕਾਰ ਹੈ। ਤਬ ਗੁਰੂ ਬਾਬੇ ਨਾਨਕ ਕਹਿਆ, ਸੁਣ ਹੇ ਪੰਡਿਤ, ਇੱਕ ਆਵਤੇ ਹੈਂ ਇੱਕ ਜਾਤੇ ਹੈਂ, ਇੱਕ ਸਾਹ ਹੈਂ ਇੱਕ ਪਾਤਸ਼ਾਹ ਹੈਂ, ਇੱਕ ਉਨਕੇ ਆਗੇ ਭਿਖਿਆ ਮੰਗ ਮੰਗ ਖਾਤੇ ਹੈਂ। ਪਰ ਸੁਣ ਹੇ ਪੰਡਿਤ, ਜੋ ਊਹਾਂ ਆਗੇ ਜਾਵਹਿੰਗੇ ਔਰ ਜੋ ਇਹਾਂ ਸੁਖ ਕਰਤੇ ਹੈਂ, ਜਿਹੜੇ ਉਰੇ ਕਾਮ ਭੋਗਦੇ ਹਨ, ਸੁੱਖ ਕਰਦੇ ਹਨ, ਪਰਮੇਸ਼ਰ ਨਹੀਂ ਸਿਮਰਦੇ, ਐਸੀ ਸਜ਼ਾਏ ਮਿਲੇਗੀ ਜੈਸੀ ਕੱਪੜੇ ਕੋ ਧੋਬੀ ਦੇਤਾ ਹੈ। ਜਿਵੇਂ ਧੋਬੀ ਕੱਪੜੇ ਨੂੰ ਕੁੱਟ-ਕੁੱਟ ਕੇ ਉਹਦੇ ਵਿੱਚੋਂ ਮੈਲ ਕੱਢਦਾ ਹੈ, ਅਰ ਤਿਲਾਂ ਕੋ ਤੇਲੀ ਦੇਤਾ ਹੈ। ਦੇਖੋ, ਉਹਨਾਂ ਨੂੰ ਇਹੀ ਜਿਹੀ ਸਜ਼ਾ ਮਿਲੇਗੀ ਉੱਪਰ ਜਾ ਕੇ, ਜਿਵੇਂ ਇੱਕ ਧੋਬੀ ਕੱਪੜੇ ਨਹੀਂ ਧੋਂਦਾ, ਜਮਦੂਤ ਮਾਰ ਕੁੱਟ-ਕੁੱਟ ਕੇ ਉਹਦੇ ਵਿੱਚੋਂ ਪਹਿਲਾਂ ਪਾਪਾਂ ਦੀ ਮੈਲ ਕੱਢਣਗੇ, ਫਿਰ ਤੇਲ ਦੇ ਕੜਾਹੇ ਵਿੱਚ ਆਏਂ ਉਹਨੂੰ ਪਾਣਗੇ ਜਿਵੇਂ ਭੱਠੀ 'ਚ ਦਾਣੇ ਭੁੱਜਦੇ ਹਨ, ਅਤੇ ਬਹੁਤ ਬੁਰੀ ਮਾਰ ਮਾਰਨਗੇ। ਅਰ ਨਰਕ ਕੁੰਡੇ ਮਿਲਹਿੰਗੇ।
ਅਰ ਜੋ ਪਰਮੇਸ਼ਰ ਕੋ ਸਿਮਰਤੇ ਹੈਂ, ਅਰ ਪਰਮੇਸ਼ਰ ਤੋਂ ਹੀ ਭਿੱਖਿਆ ਮੰਗ ਕੇ ਖਾਤੇ ਹੈ, ਔਰ ਕਿਸੇ ਤੋਂ ਮੰਗਦੇ ਨਹੀਂ, ਕੇਵਲ akalpurakh ਤੋਂ ਮੰਗਦੇ ਹਨ। ਉਨਕੋ ਦਰਗਾਹ ਵਡਿਆਈਆਂ ਮਿਲੇਂਗੀਆਂ, ਦਰਗਾਹ ਵਿੱਚ ਉਹਨਾਂ ਨੂੰ ਵਡਿਆਈਆਂ ਮਿਲਣਗੀਆਂ, ਉਹਨਾਂ ਨੂੰ ਪਾਲਕੀਆਂ ਵਿੱਚ ਬਿਠਾ ਕੇ ਲਿਜਾਇਆ ਜਾਏਗਾ। ਤਬ ਪੰਡਿਤ ਹੈਰਾਨ ਹੋਏ ਗਿਆ, ਕਹਿਓਸ ਇਹੋ ਕੋਈ ਵੱਡਾ ਭਗਤ ਹੈ, ਇਹ ਕੋਈ ਵੱਡਾ akalpurakh ਦਾ ਭਗਤ ਹੈ, ਉਹਨਾਂ ਦਾ ਰੂਪ ਹੈ। ਤਬ ਫਿਰ ਪੰਡਿਤ ਕਹਿਆ, ਨਾਨਕ ਤੂੰ ਐਸੀ ਬਾਤ ਕਰਦਾ ਹੈ ਸੋ ਕਿਉਂ ਕਰਦਾ ਹੈ? ਤਬ ਪਾਂਧੇ ਨੇ ਕਹਿਆ, ਹੇ ਨਾਨਕ, ਤੂੰ ਐਸੀ ਬਾਤ ਕਿਉਂ ਕਰਦਾ ਹੈ ਔਰ ਕਿਉਂ ਕਰਦਾ ਹੈ? ਅਜੇ ਤਾਂ ਬਾਲਕ ਹੈ, ਅਜੇ ਤਾਂ ਤੂੰ ਬਾਲਕ ਹੈ, ਬੱਚਾ ਹੈ, ਛੋਟਾ ਹੈ। ਕੁਛ ਮਾਤਾ ਪਿਤਾ ਇਸਤਰੀ ਕੁਟੰਬ ਕਾ ਸੁਖ ਦੇਖ, ਅਜੇ ਤੇਰਾ ਕਿੱਥੇ ਓੜਕ ਹੈ, ਅਜੇ ਤੇਰੀ ਉਮਰ ਹੀ ਕਿੱਥੇ ਹੈ, ਤੂੰ ਮਾਤਾ ਪਿਤਾ ਦੇ ਲਾਡ ਦਾ ਸੁੱਖ ਦੇਖ, ਤੂੰ ਖੇਲ ਕੁੱਦ। ਤਬ ਗੁਰੂ ਨਾਨਕ ਜੀ ਚੌਥੀ ਪੌੜੀ ਕਹੀ, ਭੈ ਤੇਰੈ ਡਰ ਅਗਲਾ ਖਪ ਖਪ ਛੀਜੈ ਦੇਹ, ਨਾਵ ਜਿਨਾ ਸੁਲਤਾਨ ਖਾਨ ਹੋਦੇ ਡਿਠੇ ਖੇਹ, ਨਾਨਕ ਉਠੀ ਚੱਲਿਆ ਸਭ ਕੂੜੈ ਤੁਟੈ ਨੇਹ, ਤਿਸ ਕਾ ਪਰਮਾਰਥ ਗੁਰੂ ਨਾਨਕ ਕਹਿਆ, ਸੁਣ ਹੋ ਪੰਡਿਤ, ਉਸ ਸਾਹਿਬ ਕਾ ਐਸਾ ਡਰ ਹੈ ਜੋ ਮੇਰੀ ਦੇਹ ਵਿੱਚ ਭੈ ਬਣ ਕੇ ਬੈਠ ਗਿਆ ਹੈ। ਜੋ ਈਹਾ ਖਾਨ ਸੁਲਤਾਨ ਕਹਿ ਕਹਾਂਦੇ ਹਨ, ਜੋ ਸੋ ਭੀ ਮਰ ਖਾਕ ਹੋਏ ਗਏ। ਜਿਹੜੇ ਸੁਲਤਾਨ ਕਹਾਉਂਦੇ ਸੀ ਉਹ ਮਰ ਖਾਕ ਹੋ ਗਏ। ਜਿਹੜੇ ਧਰਤੀ ਨੂੰ ਬਿਸਤਰੇ ਤਰ੍ਹਾਂ ਲਪੇਟ ਕੇ ਉੱਪਰ ਉੜਨ ਦੀ ਤਾਕਤ ਰੱਖਦੇ ਸੀ ਉਹ ਵੀ ਖਾਕ ਹੋ ਗਏ। ਜਿਹੜੀ ਐਡੀ ਐਡੀ ਸੋਨੇ ਦੀਆਂ ਲੰਕਾ ਦੇ ਮਾਲਕ ਸੀ ਉਹ ਸਾਰੇ ਖਾਕ ਹੋ ਗਏ। ਜਿਨਕਾ ਅਮਰ ਮਨੀਤਾ ਥਾ, ਜਿਨਕੈ ਡਰ ਪ੍ਰਿਥਵੀ ਭੈਮਾਨ ਹੋਤੀ ਥੀ, ਜਿਨ੍ਹਾਂ ਤੋਂ ਪ੍ਰਿਥਵੀ ਪੂਰੀ ਕੰਬਦੀ ਸੀ, ਸੋ ਭੀ ਮਰ ਖਾਕ ਹੋਏ ਗਏ, ਉਹ ਸਾਰੇ ਮਰ ਕੇ ਖਾਕ ਹੋ ਗਏ। ਜਿਨ੍ਹਾਂ ਦੇ ਰੱਥਾਂ ਦੇ ਪਹੀਏ ਪਾਣੀ ਦੇ ਵਿੱਚ ਸਮੁੰਦਰ ਬਣਾ ਦਿੰਦੇ ਸੀ, ਮਾਨ ਧਾਤੇ ਪਾਪੀ ਜਿਹੇ ਨਹੀਂ ਰਹੇ। ਸੁਣ ਹੋ ਪੰਡਿਤਾ, ਮੈਂ ਕੂੜਾ ਨੇਹੁ ਕਿਸ ਸੋ ਕਰੂੰ, ਹਮ ਭੀ ਉਠ ਜਾਹੇਂਗੇ। ਮੈਂ ਕਿਉਂ ਨੇਹੁ ਕਰਾਂ, ਮੈਂ ਕੂੜ ਦਾ ਨੇਹੁ ਕਿਉਂ ਕਰਾਂ, ਕੂੜ ਦਾ ਵਪਾਰਾ ਕਿਉਂ ਕਰਾਂ? ਹਮ ਭੀ ਖਾਕ ਹੋਏ ਜਾਏਂਗੇ, ਹਮ ਭੀ ਉਠ ਜਾਹੇਂਗੇ, ਖਾਕ ਦਰ ਖਾਕ ਹੋਏ ਜਾਹੇਂਗੇ। ਹਮ ਤਿਸ ਕੀ ਬੰਦਗੀ ਕਰਹਿੰਗੇ ਜੋ ਜੀਆਂ ਲਏਗਾ ਫਿਰ ਇਸ ਸੰਸਾਰ ਸੋ, ਕੂੜਾ ਨੇਹੁ ਕਿਆ ਕਰਹਿ। ਹਮ ਉਸ ਦੀ ਉਹ ਬੰਦਗੀ ਕਰਾਂਗੇ ਜਿਹੜਾ ਸਾਨੂੰ ਜਮਾਂ ਤੋਂ ਬਚਾ ਲਏਗਾ, ਜੋ ਸਾਨੂੰ ਜਿਆ ਲਏਗਾ, ਜਿਸ ਕਰਕੇ ਸਾਡਾ ਨਾਮ ਜੁਗਾਂ ਜੁਗਾਂ ਵਿੱਚ ਅਮਰ ਹੋ ਜਾਏਗਾ। ਦੇਖੋ, ਭਗਤ ਪ੍ਰਹਿਲਾਦ ਜੀ ਨੇ ਸਾਈਂ ਜੀ ਦਾ ਨਾਮ ਜਪਿਆ, ਉਹ ਅਮਰ ਹੋ ਗਿਆ, ਉਹਨਾਂ ਨੂੰ ਕਿੰਨੀ ਦੁਨੀਆ ਯਾਦ ਕਰਦੀ ਹੈ। ਧਰੂ ਨੇ ਜਪਿਆ, ਉਹਨਾਂ ਨੂੰ ਕਿੰਨੀ ਦੁਨੀਆ ਯਾਦ ਕਰਦੀ ਹੈ। ਅਤੇ ਹਰਨਾਕਸ਼ ਪਾਪੀ ਨੂੰ, ਹਿਰਨਕਸ਼ਯਪ ਨੂੰ ਕੋਈ ਵੀ ਨਹੀਂ ਜਾਣਦਾ। ਉਹਨੇ ਪਰਮੇਸ਼ਰ ਨਾਲ ਵੈਰ ਲਿੱਤਾ ਸੀ। ਇਸ ਲਈ ਹਮੇਸ਼ਾ ਪਰਮਾਤਮਾ ਦਾ ਨਾਮ ਜਪੋ। ਇੱਥੇ ਵੱਡੇ ਵੱਡੇ ਹੋ ਕੇ ਚਲੇ ਗਏ।
ਲੰਕਾ ਦੀਆਂ ਸੋਨਾ ਸੀਗਾ ਜਿਨ੍ਹਾਂ ਦੇ ਕੋਲ, ਇੰਨੀ ਵੱਡੀ ਲੰਕਾ ਸੀ ਸੋਨੇ ਦੀ, ਤਿੰਨ ਸੌ ਸੱਠ ਮੀਲਾਂ 'ਤੇ ਸੋਨੇ ਦੀਆਂ ਕੰਧਾਂ ਜਿਨ੍ਹਾਂ ਦੀਆਂ ਝੂਲਦੀਆਂ ਸੀਗੀਆਂ, ਨਿਸ਼ਾਨ ਐਡੇ ਐਡੇ ਝੂਲਦੇ ਸੀ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਤੀ। ਜਿਸ ਦਾ ਇੱਕ ਲੱਖ ਪੁੱਤਰ ਸੀ, ਸਵਾ ਲੱਖ ਪੋਤਰਾ ਸੀ, ਉਹ ਨਹੀਂ ਰਹੇ। ਆਪਾਂ ਕਿਸ ਚੀਜ਼ ਦੇ ਵਿਚਾਰੇ ਹਾਂ? ਆਪਾਂ ਵੀ ਚਲੇ ਜਾਣਾ ਹੈ। ਤਾਂ ਪੰਡਿਤ ਹੈਰਾਨ ਹੋਏ ਗਿਆ, ਨਮਸਕਾਰ ਕੀਤੋਸ। ਤਾਂ ਪੰਡਿਤ ਨੇ ਹੈਰਾਨ ਹੋ ਕੇ, ਪਾਂਧੇ ਨੇ ਹੈਰਾਨ ਹੋ ਕੇ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਜੋ ਕੋਈ ਪੂਰਾ ਹੈ, ਇਹ ਤਾਂ ਕੋਈ ਪੂਰਾ ਹੈ, ਜੋ ਤੇਰੇ ਆਤਮੇ ਆਉਂਦੀ ਹੈ ਸੋ ਕਰ। ਹੇ ਨਾਨਕ, ਜੋ ਤੇਰੇ ਮਨ ਵਿੱਚ ਜੋ akalpurakh ਦਾ ਹੁਕਮ ਆਉਂਦਾ ਹੈ ਉਹ ਕਰ। ਤੂੰ ਤਾਂ ਧੁਰੋਂ ਪੜ੍ਹਿਆ ਹੈ। ਮਹਿਤਾ ਕਾਲੂ ਜੀ ਨੂੰ ਨਮਸਕਾਰ ਕਰ ਦਿੱਤੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਨਮਸਕਾਰ ਕਰ ਦਿੱਤੀ ਵੀ ਐਸਾ ਪੁੱਤਰ ਆਪ ਜੀ ਦੇ ਘਰੇ ਜਨਮਿਆ ਹੈ ਜੋ ਅਕਾਲ ਦਾ ਸਵਰੂਪ ਹੈ। ਆਪ ਅਕਾਲ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਤਬ ਗੁਰੂ ਬਾਬਾ ਜੀ ਘਰ ਆਏ ਕੇ ਬੈਠ ਰਹਿਆ। ਬੋਲੋ ਸ਼੍ਰੀ ਵਾਹਿਗੁਰੂ। ਹੁਣ ਆਪਾਂ ਪੜ੍ਹਦੇ ਹਾਂ ਪੰਡਿਤ ਬ੍ਰਿਜਨਾਥ। ਮਹਾਰਾਜ ਜੀ ਲੈ ਗਏ ਪੰਡਿਤ ਬ੍ਰਿਜਨਾਥ ਕੋਲ। ਬ੍ਰਿਜਨਾਥ ਨੇ ਕਿਹਾ, ਓਮ ਦਾ ਅਰਥ ਬਤਾ। ਜਦ ਗੁਰੂ ਨਾਨਕ ਮਹਾਰਾਜ ਜੀ ਨੇ ਇੱਕ ਓੰਕਾਰ ਦਾ ਅਰਥ ਅਰਥ ਦੱਸਿਆ, ਤਬ ਬ੍ਰਿਜਨਾਥ ਨੇ ਪੈਰਾਂ 'ਤੇ ਨਮਸਕਾਰ ਕਰ ਦਿੱਤੀ। ਇਹ ਤਾਂ ਧੁਰੋਂ ਪੜ੍ਹਿਆ ਹੈ, ਇਸ ਨੂੰ ਕੋਈ ਪੜ੍ਹਾ ਨਹੀਂ ਸਕਦਾ, ਇਹ ਤਾਂ ਦੁਨੀਆ ਨੂੰ ਪੜ੍ਹਾਉਣ ਆਇਆ ਹੈ। ਫੇਰ ਮਹਿਤਾ ਕਾਲੂ ਜੀ ਹੈਰਾਨ ਹੋਏ ਗਏ। ਤਾਂ ਮਹਿਤਾ ਕਾਲੂ ਜੀ ਲੈ ਗਏ ਮਹਾਰਾਜ ਨੂੰ ਮੂਲਾ ਕੁਤਬਦੀਨ ਕੋਲ। ਜਦੋਂ ਉਹਨੇ ਕਿਹਾ ਵੀ ਪਾਂਧਾ ਹਾਰ ਗਿਆ ਹੋਣਾ ਤੇਤੋਂ, ਬ੍ਰਿਜਨਾਥ ਹਾਰ ਗਿਆ ਹੋਣਾ, ਇਹ ਅਰੇਬੀਅਨ ਭਾਸ਼ਾ ਹੈ, ਇਹ ਫਾਰਸੀ ਦੀ ਭਾਸ਼ਾ ਹੈ, ਅਰਬੀ ਦੀ ਭਾਸ਼ਾ ਹੈ, ਇਹ ਤੇਤੋਂ ਨਹੀਂ ਸਿੱਖੀ ਜਾਣੀ, ਇਹ ਬੜੀ ਔਖੀ ਹੈ। ਜਦੋਂ ਪੜ੍ਹਾਇਆ ਪਹਿਲਾ ਅਲਿਫ ਬੇ ਪੇ ਤੇ ਟੇ ਸੇ ਜੀਮ ਚੇ ਹੇ ਖੇ ਦਾਲ ਡਾਲ ਜਾਲ ਰੇ ਅੜੇ ਜੇ ਬੜੀ ਜੇ ਸੀਨ ਸ਼ੀਨ ਸੁਆ ਜੁਆ ਤੋਏ ਜੋਏ ਐਂ ਗੈਂ ਫੇ ਕਾਫ ਕਾਫ ਗਾਫ ਲਾਮ ਮੀਮ ਨੂਨ ਵਾਓ ਹੇ ਹਮਜ਼ਾ ਯੇ ਬੜੀ ਯੇ। ਜਦੋਂ ਮਹਾਰਾਜ ਨੇ ਅਲਿਫ ਬੇ ਪੇ ਪੜ੍ਹਾਇਆ, ਤਦ ਮਹਾਰਾਜ ਜੀ ਨੇ ਅਰਬੀ ਫਾਰਸੀ ਵਿੱਚ ਰਾਗ ਤਲੰਗ ਉਚਾਰਿਆ। ਰਾਗ ਤਲੰਗ ਮਹੱਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਯਕ ਅਰਜ ਗੁਫਤਮ ਪੇਸ ਤੋ ਦਰ ਗੋਸ ਕੁਨ ਕਰਤਾਰ ਹਕਾ ਕਬੀਰ ਕਰੀਮ ਤੂ ਬੇਐਬ ਪਰਵਰਦਗਾਰ ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ ਮਮ ਸਰ ਮੋਏ ਅਜਰਾਈਲ ਗਿਰਫਤ ਹੈ ਦਿਲ ਹੇਚ ਨਾਦਾਨੀ ਰਹਾਉ। ਜਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ ਆਖਿਰ ਬਿਅਫਤਮ ਕਸ ਨਾ ਦਾਰਦ ਚੂੰ ਸਬਦ ਤਕਬੀਰ ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ ਗਾਹੇ ਨਾ ਨੇਕੀ ਕਾਰ ਕਰਦਮ ਮਮ ਈ ਚੀਨੀ ਅਹਿਵਾਲ ਬਦ ਬਖਤ ਹਮ ਚੋ ਬਖੀਲ ਗਾਫਿਲ ਬੇਨਜ਼ਰ ਬੇਬਾਕ ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ।
ਜਦੋਂ ਤਿਲੰਗ ਰਾਗ ਮਹਾਰਾਜ ਜੀ ਨੇ ਉਚਾਰਿਆ, ਹੈਰਾਨ ਹੋ ਗਿਆ, ਮਹਾਰਾਜ ਜੀ ਨੂੰ ਨਮਸਕਾਰ ਕਰ ਦਿੱਤੀ। ਇਹ ਨੂੰ ਕੋਈ ਨਹੀਂ ਪੜ੍ਹਾ ਸਕਦਾ, ਇਸ ਨੂੰ ਕੋਈ ਨਹੀਂ ਪੜ੍ਹਾ ਸਕਦਾ। ਇਹ ਜੋ ਸ਼ਬਦ ਪੜ੍ਹਿਆ ਹੈ ਰਾਗ ਤਿਲੰਗ ਦਾ ਸੱਤ ਸੌ ਇੱਕੀ ਅੰਗ ਤੇ ਆਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਹੈ, ਜੋ ਕਿ ਮੁੱਲਾ ਕੁਤਬਦੀਨ ਕੋਲ ਉਚਾਰਿਆ ਸੀ ਮਹਾਰਾਜ ਨੇ, Guru ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਇਸ ਨੂੰ ਕੋਈ ਨਹੀਂ ਪੜ੍ਹਾ ਸਕਦਾ, ਇਹ ਧੁਰੋਂ ਪੜ੍ਹਿਆ ਆਇਆ ਹੈ, ਇਹ ਦੁਨੀਆ ਨੂੰ ਪੜ੍ਹਾਉਣ ਆਇਆ ਹੈ, ਦੁਨੀਆ ਨੂੰ ਸਿੱਖਿਆ ਦੇਣ ਆਇਆ ਹੈ। ਆਓ ਜੀ, ਮਾਫੀ ਆਪ ਜੀ ਤੋਂ ਪਿਛਲੀ video ਦੀ ਸ਼ੁਰੂ ਵਿੱਚ ਹੀ ਮੰਗ ਲਈ ਸੀ। ਇਹ ਜੋ ਅੱਜ ਮਹਾਰਾਜ ਜੀ ਦਾ ਜੋ ਸੱਤ ਸੱਤ ਵਰਸ਼ ਦੇ ਮਹਾਰਾਜ ਜੀ ਹੋਏ, ਉਦੋਂ ਦਾ ਇਤਿਹਾਸ ਮਹਾਰਾਜ ਜੀ ਦਾ ਪੜ੍ਹਾਈ ਦਾ ਇਤਿਹਾਸ ਹੈ। ਅੱਗੇ ਮਹਾਰਾਜ ਜੀ ਦਾ ਹੋਰ ਇਤਿਹਾਸ ਪੜ੍ਹਾਂਗੇ। ਆਓ, ਇਹ ਦੂਜਾ ਪਾਠ ਹੈ ਜੋ ਅੱਜ ਅਸੀਂ ਪਾਇਆ ਹੈ। ਹੁਣ ਦੋ ਦਿਨ ਬਾਅਦ ਤੀਜਾ ਪਾਠ ਆਏਗਾ। ਅਸੀਂ ਦੋ ਦੋ ਦਿਨ ਛੱਡ ਕੇ ਪਾਠ ਪਾਵਾਂਗੇ। ਵਿੱਚ ਸ਼ਾਰਟ video ਹੋਰ ਧਰਮਾਂ ਦੀਆਂ, ਜਿਵੇਂ ਹੁਣ ਸ਼ਾਰਟ video ਸ਼ਾਇਦ ਅਸੀਂ ਪਾਈਏ ਸਨਕ ਸਨੰਦਨ ਸਨਾਤਨ ਸਨਤ ਕੁਮਾਰ, ਅਸੀਂ ਪਾਈਏ ਬਾਅਦ ਵਿੱਚੋਂ, ਉਹ ਵੀ ਤੁਹਾਨੂੰ ਮਿਲ ਜਾਏਗੀ, ਜਾਂ ਇਸ ਤੋਂ ਇਸ video ਤੋਂ ਚੜ੍ਹਨ ਤੋਂ ਪਹਿਲਾਂ ਹੀ ਪਾ ਦੇਵਾਂਗੇ ਉਹ video. ਉਹਨਾਂ ਦੀ ਜਿਹੜੀ ਗਾਥਾ ਹੈ, ਜਦੋਂ ਇੰਦਰ ਉਹਨਾਂ ਨੂੰ ਮਿਲਣ ਆਇਆ, ਉਹਦੀ ਗਾਥਾ ਅਸੀਂ ਇਹਦੇ ਵਿੱਚ ਗਾਵਾਂਗੇ ਸ਼ੋਰਟ video ਦੇ ਵਿੱਚ। ਇਹ ਜੋ ਵੱਡੀ video ਹੈ ਮਹਾਰਾਜ ਜੀ ਦੇ ਪੜ੍ਹਨ ਵਾਲੀ ਪਾਂ ਪਾਂਧੇ ਦੀ ਪੱਟੀ, ਇਹ ਆਪ ਜੀ ਨੂੰ ਇਹ ਆਪ ਜੀ ਸਰਵਣ ਕਰੋ ਅਤੇ ਆਨੰਦ ਮਾਣੋ। ਆਓ, video ਲੰਬੀ ਹੋ ਗਈ ਹੈ ਜ਼ਿਆਦਾ, ਦਾਸ ਨੂੰ ਆਗਿਆ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ji ki Fateh.